ਸਾਡਾ ਚਾਹੁੰਦੇ ਤਾਂ ਹੀ ਮਨਪ੍ਰੀਤ ਨੂੰ ਹੀ ਹੈ ਜ਼ਿਆਦਾ।
ਕਿਉਂ, ਮਨਪ੍ਰੀਤ ਨੇ ਕੀ ਕਰਤਾ ਇਹ ਜਿਹਾ?
ਮੋਟਰਾਂ ਲੱਗੀਆਂ ਜੀ 18 18 ਹਜ਼ਾਰ ਚ, ਅੱਜ 80 ਮਣ ਝੋਨਾ ਹੁੰਦਾ ਏ, ਲੱਖ ਰੁਪਏ ਦਾ ਝੋਨਾ ਹੁੰਦਾ।
ਪਰ ਭਾਜਪਾ ਤਾਂ ਕਹਿੰਦੇ ਕਿਸਾਨਾਂ ਦੀ ਵਿਰੋਧੀ ਆ।
ਚਲੋ ਠੀਕ ਆ ਜੀ, ਅੱਡੋ ਅੱਡੀ ਜਿੰਨੀਆਂ ਮੂੰਹ ਆਉਣ ਨੇ ਗੱਲਾਂ ਜੀ, ਬੋਲਣਾ ਤਾਂ ਹੋਇਆ ਹੀ ਕਿਸੇ ਨੇ।
ਮੈਂ ਨਾ ਜਿੱਤੂਗਾ ਯਾਰ, ਲਤੜ ਕੇ ਜਿੱਤੂਗਾ। ਹੋਰ ਦੱਸ।
ਚੌਕਾ ਮਾਰਨਾ।
ਉਹ ਵਰਕਾ ਹੀ ਪਾੜ ਤੇ ਚੌਂਕੇ ਚੌਂਕੇ ਵਾਲਾ ਤਾਂ। ਵਾਹ ਬਾਈ ਵਾਹ।
ਉਹ ਕਹਿੰਦਾ ਤੁਹਾਡੀ ਧੀ ਖੜੀ ਆ, ਜਿਤਾਇਓ।
ਸਾਡੀਆਂ ਵੀ ਧੀਆਂ ਹੈਗੀਆਂ ਯਾਰ, ਸਾਡੀਆਂ ਧੀਆਂ ਵੀ ਹੈਗੀਆਂ ਜਿਹੜੀਆਂ ਰੁਲਦੀਆਂ ਫਿਰਦੀਆਂ।
ਆ ਬਾਲਟੀ ਵਾਲੇ ਅੱਜ ਆ ਗਏ ਜੀ, ਪਹਿਲਾਂ ਇਹਦੇ ਬਰਾਬਰ ਮੁਕਾਬਲਾ ਇਹਨਾਂ ਦਾ ਬਰਾਬਰ ਸੀ ਜੀ ਪਹਿਲਾਂ ਇਹਨੇ। ਹਾਂ, ਇਹਨਾਂ ਨੇ ਆਖਿਆ ਖੁਣ ਪਰ ਗੰਨੇ ਵਾਲਾ ਢੂਈ ਮਾਰ ਗਿਆ ਤੇ ਆਪਾਂ ਵੀ ਚਲੋ ਮਾਰ ਲੈਨੇ ਆ, ਢੂਈ ਨਹੀਂ ਵੱਜਦੀ ਚਿਰ ਦੀ।
ਇਹ ਤਾਂ ਕਹਿੰਦਾ ਮੈਂ ਗਿੱਦੜਬਾਹੇ 'ਚ ਹੀ ਰਿਹਾ।
ਉਹ ਹਰਿਆ ਗਿੱਦੜ ਵਿੱਚ ਨਾ ਗੰਨੇ ਵਾਲਾ ਕਿਹੜਾ ਵੋਟਾਂ ਲੈ ਗਿਆ, ਵਿਖਾਓ ਸਾਡੇ ਪਿੰਡ ਕਿਤੇ, ਵਾਹ ਵਿਖਾਈ ਉਹਨੇ ਇੱਕ ਦਿਨ। ਹਾਂ, ਇੱਕ ਦਿਨ ਵੀ ਮੂੰਹ ਹੀ ਵਿਖਾ ਜੇ।
ਉਹ ਰਾਜਾ ਤੁਰਿਆ ਫਿਰੇ ਕਿਤੇ ਘਰੇ ਦਾ ਬਣਾ ਜਿੱਤ ਜੇ, ਉਹ ਨਹੀਂ ਜਿੱਤ ਸਕਦਾ।
ਉਹ ਕਹਿੰਦਾ ਚੌਂਕਾ ਮਾਰਨਾ ਤੇ ਕੀ?
ਉਹ ਮਾਰ ਗਿਆ ਚੌਂਕਾ, ਸਾਡੇ ਹੱਥ 'ਚ ਆ, ਸਾਡੇ ਹੱਥ 'ਚ।
ਮਨਪ੍ਰੀਤ ਕਹਿੰਦਾ ਮੈਂ ਵੀ ਜਾ ਸਕਦਾ।
ਉਹ ਮਨਪ੍ਰੀਤ ਉਹ ਥੋੜਾ ਜਿਹਾ 10 12 ਸਾਲ ਛੱਡ ਗਿਆ।
ਅੱਛਾ, ਨਹੀਂ ਨਹੀਂ ਤਾਂ ਭਲੇਟ ਦਿੰਦਾ।
ਨਹੀਂ ਬਲੇਡ ਦਿੰਦਾ।
ਅਸੀਂ ਤਾਂ ਮਨਪ੍ਰੀਤ ਹੈ।
ਹੈ?
ਮਨਪ੍ਰੀਤ।
ਮਨਪ੍ਰੀਤ। ਮਨਪ੍ਰੀਤ ਨੇ ਕੀ ਕਰਤਾ ਬਾਪੂ?
ਮਨਪ੍ਰੀਤ ਨੇ ਕੀ ਨਹੀਂ ਕਰਿਆ?
ਲੋਕ ਕਹਿੰਦੇ ਮਨਪ੍ਰੀਤ ਨੇ ਕੀਤਾ।
ਸਾਰਾ ਕੁਝ ਮਨਪ੍ਰੀਤ ਨੇ ਹੀ ਕਰਿਆ। ਲੋਕ ਕੁਛ ਆਖਣ, ਖਾਲੇ ਕੱਸੀਆਂ ਸਭ ਮਨਪ੍ਰੀਤ ਦੇ ਬਣਾਏ, ਮੋਟਰਾਂ ਮਨਪ੍ਰੀਤ ਦੀਆਂ ਦਿੱਤੀਆਂ।
ਤੁਸੀਂ ਪਸੰਦ ਕਰਦੇ ਹੋ ਭਾਜਪਾ ਨੂੰ?
ਅਸੀਂ ਤਾਂ ਕਰਦੇ ਹਾਂ।
ਉਹ ਕਹਿੰਦਾ ਚੌਕਾ ਮਾਰੂ, ਉਹ ਵੜਿੰਗ ਕਹਿੰਦਾ।
ਓਏ ਯਾਰ, ਇਹ ਤਾਂ ਗੱਪੀ ਹੈਗਾ, ਇਹਦਾ ਕੀ ਕਹੀਏ। ਤੂੰ ਯਾਰ ਆਪ ਮਿਨਿਸਟਰ ਰਿਹਾ, ਕੀ ਕੀਤਾ ਤੂੰ? ਇੱਥੇ ਐਮਐਲਏ ਬਣ ਗਿਆ, 12 ਸਾਲ ਹੋ ਗਏ, ਤੂੰ ਕੀ ਕੀਤਾ? ਇੱਕ ਵੀ ਕੰਮ ਗਿਣਾ ਦੇ ਪਿੰਡ ਦੇ ਵਿੱਚ, ਕੋਈ ਕੰਮ ਗਿਣਾ ਦੇ ਇੱਕ ਵੀ ਕੰਮ। ਮੇਰੇ ਪਿੰਡ ਦੇ ਵਿੱਚ ਇੱਕ ਵੀ ਨੀਂਹ ਪੱਥਰ ਰੱਖਿਆ ਹੋਵੇ ਉਸ ਬੰਦੇ ਨੇ ਤਾਂ ਮੈਂ ਦੇਣਦਾਰ ਬੈਠਾ।
ਐਤਕੀ ਉਹ ਤਾਂ ਪਿੱਛੇ ਹਟ ਗਏ, ਲੱਗਦਾ ਨਹੀਂ ਵੀ ਗਲਤੀ ਕਰ ਲਈ, ਜਿੱਤੀ ਜਾਂਦੇ।
ਹਾਂ, ਗਲਤੀ ਕਰ ਲਈ, ਸੁਖਬੀਰ ਉੱਠਦਾ ਜਿੱਦਾਂ ਹੀ।
ਜੇ ਅਕਾਲੀ ਦਲ ਤੋਂ ਸੁਖਬੀਰ ਆਉਂਦਾ ਫੇਰ?
ਫੇਰ ਉਹਦੇ ਨਹੀਂ ਸੀ, ਫੇਰ ਪੱਕਾ ਉਹਦੇ ਨਹੀਂ।
ਲੱਗਦਾ ਵੀ ਸੁਖਬੀਰ ਨੇ ਗਲਤੀ ਕਰ ਲਈ ਐਤਕੀ ਨਾ ਆ ਕੇ?
ਹਾਂ, ਨਾ ਆ ਕੇ ਤਾਂ ਨਾ ਉਹਨੇ ਵੋਟ ਬੰਨੀ ਰੱਖਣੀ ਸੀ।
ਜਿੱਤ ਜਾਂਦਾ ਫਿਰ ਸੁਖਬੀਰ।
ਪੱਕਾ ਯਾਰ।
ਰਾਜਾ ਆਪਣੇ ਕਹਿੰਦਾ 13 ਸਾਲਾਂ 'ਚ ਮੈਂ ਬਹੁਤ ਕੁਝ ਕੀਤਾ।
ਸਾਡੇ ਪਿੰਡ ਤਾਂ ਮੈਨੂੰ ਦੀ ਗਲੀ ਵੀ ਨਹੀਂ ਬਣਾਈ, ਉਹ ਸੜਕ ਪਈ ਆ, ਲੋਕ ਮਸਾ ਟੁੱਟ ਟੁੱਟ ਕੇ ਜਾਂਦੇ ਆ।
ਸਾਡਾ ਕੰਮ ਕਿਸੇ ਨੇ ਨਹੀਂ ਕਰਾਇਆ। ਇਹ ਜਿੱਤਦੇ ਰਹੇ ਆ, ਪਰ ਜਿੱਤ ਕੇ ਪਤਾ ਨਹੀਂ ਸਾਨੂੰ ਕਿੱਥੇ ਰਹਿੰਦੇ ਸੀ।
ਜਦੋਂ ਵੋਟਾਂ ਆ ਜਾਂਦੀਆਂ ਨਾ, ਉਹਦੀ ਕਿਉਂ ਨਹੀਂ, ਉਹਦੀ ਕਿਉਂ ਬਜ਼ੁਰਗ ਯਾਦ ਆਉਂਦੇ ਆ? ਗਰੀਬਾਂ ਦੇ ਵਿੱਚ ਬੈਠ ਕੇ ਰੋਟੀ ਖਾ ਲੂ, ਚਾਹ ਪੀ ਲੂ। ਜਦੋਂ ਵੋਟਾਂ ਆ ਜਾਂਦੀਆਂ, ਹਾਂ ਮੇਰੀ ਮਾਤਾ, ਮੇਰੇ ਬਜ਼ੁਰਗ। ਉਦੋਂ ਪਹਿਲਾਂ ਕੋਈ ਬਜ਼ੁਰਗ ਨਹੀਂ ਉਹਦੇ ਯਾਦ, ਕੋਈ ਨੌਜਵਾਨ ਨਹੀਂ ਯਾਦ।
ਮਨਪ੍ਰੀਤ ਨਾਲ ਮੇਰੀ ਗੱਲ ਵੀ ਹੋਈ ਸੀ, ਮੈਂ ਤੂੰ ਸਾਨੂੰ ਛੱਡ ਗਿਆ, ਅਸੀਂ ਤੈਨੂੰ ਨਹੀਂ ਛੱਡਿਆ, ਹੁਣ ਵੀ ਤੈਨੂੰ ਜਿਤਾਵਾਂਗੇ।
ਮਨਪ੍ਰੀਤ ਨੂੰ?
ਹਾਂ।
ਅੱਛਾ।
ਅਸੀਂ ਆਖਦਾ ਵੀ ਸਾਡੇ ਖਾਲ ਤੂੰ ਬਣਾਏ ਐ, ਮੋਟਰਾਂ 18 18 ਹਜ਼ਾਰ ਚ ਤੂੰ ਲੁਹਾਈਆਂ ਸਾਡੇ, ਹੋਰ ਕਿਸੇ ਨੇ ਕੱਖ ਨਹੀਂ ਕੀਤਾ ਸਾਡੇ ਪਿੰਡ ਦਾ।
ਡਿੰਪੀ ਜਿੱਤੂਗਾ।
ਕਿਉਂ?
ਹਾਂ।
ਇੱਥੇ ਆ ਐ ਜਿਹਾ ਹੀ ਕੀਤਾ ਡਿੰਪੀ ਨੇ?
ਨਹੀਂ, ਭਾਵੇਂ ਕਿਵੇਂ ਵੀ ਆ, ਉਹਨਾਂ ਨੇ ਆ ਜਿਹੜੀਆਂ ਚੀਜ਼ਾਂ ਬਣਾਈਆਂ, ਬਾਦਲ ਕਿਆਂ ਨੇ ਬਣਾ ਕੇ ਦਿੱਤੀਆਂ, ਸਕੂਲ ਆ ਜਾਂ ਕੁਛ ਵੀ ਆ, ਇਹ ਚੀਜ਼ਾਂ ਉਹਨਾਂ ਨੇ ਬਣਾ ਕੇ ਦਿੱਤੀਆਂ, ਜਾਂ ਕੋਈ ਅੱਡਾ ਪਾਇਆ ਜਾਂ ਕੁਛ ਵੀ ਕਿਤੇ।
ਇਹ ਚੀਜ਼ਾਂ ਨਾ ਉਹਨਾਂ ਨੇ ਬਣਾਈਆਂ।
ਰਾਜਾ ਆਪਣੇ ਕਹਿੰਦਾ 13 ਸਾਲਾਂ 'ਚ ਮੈਂ ਬਹੁਤ ਕੁਝ ਕੀਤਾ।
ਉਹਨਾਂ ਸਾਡੇ ਪਿੰਡ ਤਾਂ ਮੈਨੂੰ ਦੀ ਗਲੀ ਵੀ ਨਹੀਂ ਬਣਾਈ, ਉਹ ਸੜਕ ਪਈ ਆ, ਲੋਕ ਮਸਾਂ ਟੁੱਟ ਟੁੱਟ ਕੇ ਜਾਂਦੇ ਆ।
ਅੱਛਾ, ਕੁਝ ਵੀ ਨਹੀਂ ਕੀਤਾ। ਬਾਪੂ, ਕੀ ਲੱਗਦਾ, ਕੀ ਬਣਦਾ ਫਿਰ ਐਤਕੀ, ਕੀ ਬਣਦਾ?
ਅਸੀਂ ਆਪ ਦੀ ਗੱਲ ਕਰਾਂਗੇ, ਕਿਸੇ ਦੀ ਨਹੀਂ ਕਰਦੇ।
ਹਾਂ।
ਸਾਡਾ ਕੰਮ ਕਿਸੇ ਨੇ ਨਹੀਂ ਕਰਾਇਆ।
ਆਹ ਕਿਸੇ ਨੇ ਨਹੀਂ ਕਰਾਇਆ।
ਮੈਂ ਨਾ ਸਾਡਾ ਨਾ ਅਸੀਂ ਬੰਦੇ ਗਰੀਬ ਹੀ ਆ, ਜ਼ਿਮੀਂਦਾਰ ਬੰਦੇ ਹਾਂ, ਨਾਲ ਹੀ ਘਰ ਆ ਸਾਡਾ, ਪਰ ਸਾਡਾ ਕੰਮ ਕੋਈ ਨਹੀਂ ਕਰਾਇਆ।
ਹਾਂ। ਹਾਂ।
ਇਹ ਜਿੱਤਦੇ ਰਹੇ ਆ, ਪਰ ਜਿੱਤ ਕੇ ਪਤਾ ਨਹੀਂ ਸਾਨੂੰ ਕਿੱਥੇ ਰਹਿੰਦੇ ਸੀ।
ਹਾਂ। ਕਿੱਥੇ ਰਹਿੰਦੇ ਸੀ?
ਬਈ ਸਾਨੂੰ ਕੀ ਪਤਾ ਕਿੱਥੇ ਰਹਿੰਦੇ ਵਾ।
ਇਹ ਤਾਂ ਕਹਿੰਦੇ ਗਿੱਦੜਬਾਹੇ ਜੀ ਰਹਿੰਦੇ ਆ।
ਇਹ ਰਹਿੰਦੇ ਹੋਣੇ ਗਿੱਦੜਬਾਹੇ ਰਹਿੰਦੇ ਜਾਂ ਬਠਿੰਡੇ, ਸਾਨੂੰ ਕੀ ਪਤਾ ਮਹਾਰਾਜ, ਜੋ ਸਾਨੂੰ ਨਹੀਂ ਮਿਲੇ।
ਹਾਂ ਹਾਂ।
ਇਹਨਾਂ ਨੇ ਸਾਡਾ ਕੰਮ ਨਹੀਂ ਕਰਾਇਆ। ਸਾਡੀਆਂ ਲਾਟਕਾਂ ਵੀ ਮਨਜ਼ੂਰ ਹੋਈਆਂ ਸੀ ਨਾ, ਉਹ ਵੀ ਬਸ ਪਿੱਛੇ ਹੀ ਰਹਿ ਗਈਆਂ।
ਹਾਂ, ਕਿੱਥੇ ਰਹਿ ਗਈਆਂ?
ਕੀ ਪਤਾ ਕਿੱਥੇ ਰਹਿ ਗਈਆਂ। ਇੱਥੇ 70 80 ਆਈਆਂ ਸੀ ਤਾਂ ਸਾਨੂੰ ਤਾਂ ਮਿਲੀ ਨਹੀਂ। ਅਸੀਂ ਤਾਂ ਬਾਹਲੇ ਔਖੇ, ਸਾਡਾ ਤਾਂ ਕੋਠਾ ਵੀ ਡਿੱਗਣ ਵਾਲਾ। ਤੇ ਤੁਸੀਂ ਆਂਦੇ ਵੀ ਕੋਈ ਗੱਲ ਸੁਣਾਓ।
ਹੈ ਜੀ, ਕਿਵੇਂ?
ਪਾਏ ਇਹਨਾਂ ਦੇ ਕੋਠੇ, ਇਹਨਾਂ ਦੇ ਅਕਾਲੀਆਂ ਨੇ ਪਾਏ ਐ ਕੋਠੇ ਦੇ, ਗੱਪ ਮਾਰਦਾ ਸ਼ਰੇਆਮ।
ਅੱਛਾ ਬਾਪੂ, ਕਾਲੀ ਵਾਲਾ ਲੱਗਦਾ।
ਹਾਂ, ਕੋਠੇ ਉਹ ਪਾਏ ਐ।
ਤੁਸੀਂ ਤਾਂ ਕਾਲੀ ਲੱਗਦੇ ਹੋ।
ਅਸੀਂ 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 ਤਾਂ ਮਨਪ੍ਰੀਤ ਹੈ।
ਹੈ ਪੱਗ ਵੀ ਉਹਨਾਂ ਦੀ ਹੈ।
ਮਨਪ੍ਰੀਤ ਹਾਂ।
ਮਨਪ੍ਰੀਤ, ਮਨਪ੍ਰੀਤ ਨੇ ਕੀ ਕਰਤਾ ਬਾਪੂ?
ਮਨਪ੍ਰੀਤ ਨੇ ਕੀ ਨਹੀਂ ਕਰਿਆ?
ਲੋਕ ਕਹਿੰਦੇ ਮਨਪ੍ਰੀਤ ਨੇ ਕੀਤਾ ਹੀ।
ਅੱਜ ਤੋਂ ਪਹਿਲਾਂ ਸਾਰਾ ਕੁਝ ਮਨਪ੍ਰੀਤ ਨੇ ਹੀ ਕਰਿਆ। ਲੋਕ ਕੁਛ ਆਖਣ, ਖਾਲੇ ਕੱਸੀਆਂ ਸਭ ਮਨਪ੍ਰੀਤ ਦੇ ਬਣਾਏ ਆ।
ਹਾਂ ਹਾਂ
ਮੋਟਰਾਂ ਮਨਪ੍ਰੀਤ ਦੀਆਂ ਦਿੱਤੀਆਂ।
ਹਾਂ
ਹਾਂ, ਇਹ ਗੱਲ ਸਹੀ ਆ। ਪਾਣੀ ਆਪਣੇ ਟਿੱਬਿਆਂ 'ਚੋਂ
ਕਿਤੇ ਕਾਲੀਆਂ ਨੇ, ਉਦੋਂ ਕਾਲੀਆਂ ਸੀ।
ਪਰ ਭਾਜਪਾ ਨੂੰ ਤਾਂ ਕਿਸਾਨ ਪਸੰਦ ਹੀ ਨਹੀਂ ਕਰਦੇ।
ਇਹਨਾਂ ਦਾ ਚੜਾਇਆ ਟਿੱਬਿਆਂ 'ਚ ਪਾਣੀ,
ਕਿਸਾਨ ਨਹੀਂ ਕਰਦੇ, ਉਹਨਾਂ ਦੀ ਮਰਜ਼ੀ।
ਤੁਸੀਂ ਕਿਸਾਨ ਨਹੀਂ?
ਉਹ ਕਿਸਾਨ ਹੀ ਹੈ,
ਇਹਨਾਂ ਦਾ ਚੜਾਇਆ।
ਫੇਰ ਤੁਸੀਂ ਪਸੰਦ ਕਰਦੇ ਹੋ ਭਾਜਪਾ ਨੂੰ?
ਅਸੀਂ ਤਾਂ ਕਰਦੇ ਹਾਂ।
ਕਿਉਂ, ਇਹੋ ਜਿਹਾ ਕੀ ਚਲੋ ਭਾਜਪਾ ਦੇ ਖਾਸੀਅਤ ਕੀ ਆ?
ਇੱਕ ਤਾਂ ਅਸੀਂ ਤਾਂ ਸਰਕਾਰੀ ਨੌਕਰੀ ਜਾਂ ਫੌਜੀ ਆਦਮੀ ਹੈ, ਉਸ ਲਈ ਗੌਰਮੈਂਟ ਦੇ ਨੌਕਰ ਹੈ।
ਅੱਛਾ ਅੱਛਾ, ਠੀਕ ਹੈ, ਤਾਂ ਪਸੰਦ ਕਰਦੇ ਹੋ।
ਅਸੀਂ ਤਾਂ ਤਾਂ ਵੀ ਆਖ ਸਕਦੇ ਹਾਂ, ਕਿਉਂ ਕਿ ਜੋ ਕੁਛ ਦੇਣ ਦਿੰਦੇ ਆ ਸਾਨੂੰ ਉਹ ਹੀ ਦਿੰਦੇ ਆ।
ਹਾਂ ਹਾਂ। ਅੱਛਾ, ਹਾਂ।
ਹਾਂ, ਵੀ ਸਾਨੂੰ ਉਤਲੀ ਸਰਕਾਰ ਹੀ ਦਿੰਦੀ ਹੈ।
ਤੇ ਫਿਰ ਲੱਗਦਾ ਫਿਰ ਐਤਕੀ ਮਨਪ੍ਰੀਤ ਦਾ ਜਾਦੂ ਚੱਲੂ?
ਜਾਦੂ ਚੱਲੂ, ਜਾਦੂ ਚੱਲੂ, ਪਰ ਅਸੀਂ ਜਿਹੜਾ ਲਈ ਬੈਠੇ ਨਾ ਗੇੜ 27 ਦਾ ਲਈ ਬੈਠੇ ਹਾਂ।
ਮਨਪ੍ਰੀਤ ਦਾ। ਅੱਛਾ,
ਹਾਂ ਵੀ 27 ਨੂੰ ਪੂਰਾ ਜ਼ੋਰ ਵੀ ਲਾਵਾਂਗੇ ਤੇ ਜਿਤਾਵਾਂਗੇ ਵੀ।
27 ਚ ਕਿਹੜਾ ਬਣੂ ਫਿਰ?
ਮਨਪ੍ਰੀਤ ਬਣੂ।
ਐਤਕੀ?
ਐਤਕੀ ਵੇਖੋ, ਐਤਕੀ ਡਾਵਾਂ ਡੋਲ ਜਿਹਾ ਕੰਮ। ਐਤਕੀ ਅਸੀਂ ਤਾਂ ਦਿੰਦੇ ਆ ਮੌਕਾ ਡਿੰਪੀ ਨੂੰ।
ਅੱਛਾ,
ਰਾਜੇ ਨੇ ਤਾਂ ਕੋਈ ਕੀਤਾ ਹੀ ਨਹੀਂ, ਰਾਜੇ ਨੂੰ ਤਾਂ ਨਹੀਂ ਦਿੰਦੇ ਮੌਕਾ ਨਾ।
ਕੁਛ ਨਹੀਂ ਕੀਤਾ। ਉਹ ਤਾਂ ਕਹਿੰਦਾ ਮੈਂ 13 ਸਾਲਾਂ 'ਚ ਬਹੁਤ ਵਿਕਾਸ ਕਰਤਾ।
ਇੱਥੇ ਕੋਈ ਵਿਖਾਵੇ ਵੀ ਕਰਕੇ ਦੱਸੇ ਵੀ।
ਹਾਂ,
ਪਿੰਡਾਂ 'ਚ ਜਾਂਦੇ ਆ, ਕਿਤੇ ਕਿਤੇ ਵੇਖਿਆ ਵੀ ਕਰਿਆ ਵੇ ਕੋਈ ਬੰਦਾ ਆਦਾ ਤੁਹਾਨੂੰ ਵੀ ਆਪ ਕਰਤਾ।
ਰਾਜੇ ਦੀ ਰਾਣੀ ਕਹਿੰਦੀ ਬੜਾ ਕੁਛ ਕੀਤਾ ਸੀ ਤਾਂ ਕਹਿੰਦੇ ਐਤਕੀ ਵੀ ਜਿਤਾਉਣਗੇ ਤਾਂ।
ਤੁਸੀਂ ਆਖੀ ਜਾਂਦੇ ਆ ਵੀ ਉਹ ਕਹਿੰਦੇ ਆ, ਪਰ ਤੁਸੀਂ ਵੀ ਪਿੰਡਾਂ 'ਚ ਯਾਰ ਜਾਂਦੇ ਆਉਂਦੇ ਆ, ਤੁਹਾਨੂੰ ਜਿੱਥੇ ਕਿਤੇ ਤੁਸੀਂ ਜਾਂਦੇ ਆ ਤੁਹਾਨੂੰ ਆਇਆ ਤਾਂ ਦੱਸਦੇ ਆ ਨਾ ਵੀ ਯਾਰ ਕੁਛ ਨਹੀਂ ਕਰਿਆ।
ਹਾਂ, ਨਹੀਂ ਅਸੀਂ ਨਹੀਂ ਕਹਿੰਦੇ, ਰਾਜੇ ਕੇ ਕਹਿੰਦੇ ਆ। ਹਾਂ ਹਾਂ
ਮਾਹੌਲ ਬਹੁਤ ਠੀਕ ਆ ਜੀ।
ਹਾਂ, ਕਿੱਧਰਲੇ ਪਾਸੇ ਆ ਕੰਮ?
ਐਤਕੀ ਤਾਂ ਡਿੰਪੀ ਢਿੱਲੋਂ ਜਿੱਤਣਾ ਚਾਹੀਦਾ ਜੀ। ਦੋ ਵਾਰੀ
ਨਹੀਂ ਚਾਹੀਦਾ ਨਹੀਂ, ਜਿੱਤੂ ਕੇ ਨਾ ਹੈ ਪੁੱਛਿਆ ਮੈਂ ਤਾਂ।
ਮੈਂ ਨਾ ਜਿੱਤੂਗਾ ਯਾਰ, ਲਤੜ ਕੇ ਜਿੱਤੂਗਾ। ਹੋਰ ਦੱਸ।
ਕਿਉਂ ਇਹੋ ਜਿਹਾ ਹੀ ਕਰਤਾ ਡਿੰਪੀ ਨੇ?
ਇਹ ਨਾ ਉਹ ਹਿਰਦਾ ਬਹੁਤ ਇਹਦਾ ਨਰਮਾ ਬੰਦੇ ਦਾ, ਬਹੁਤ ਦਾਨੀ ਬੰਦਾ ਹੈ ਇਹ।
ਅੱਛਾ, ਕੀ ਕੋ ਦਾਨ ਕਰਤਾ?
ਹਾਂ, ਇਹਨੇ ਕੋਈ ਜਾਵੜੇ ਗਰੀਬ ਬੰਦਾ ਉਹਨੂੰ ਵੀ ਦਾਨ ਕਰਦਾ। ਸਾਨੂੰ ਪਾਈਪਾਂ ਨੂੰ ਯਾਰ ਇਹਨੇ ਪੈਸੇ ਦਿੱਤੇ ਕੋਲੋਂ, ਖਾਲਾਂ ਨੂੰ ਦਿੱਤੇ ਕੋਲੋਂ, ਹੈਂ ਹੋਰ ਕੀ ਦੇ ਦੇ ਵਿਚਾਰਾ।
ਕਿੱਧਰ ਪਾਓਗੇ ਫਿਰ ਵੋਟ?
ਅੱਛਾ, ਇੱਕ ਕਿਸਾਨਾਂ ਨੂੰ ਵੀ ਚਾਹੀਦਾ।
ਅੱਛਾ।
ਇਹਨੇ ਫਰੀ ਬੱਸ ਲਾਈ ਰੱਖੀ ਯਾਰ, ਘਰੋਂ ਬਿਸਕੁਟ ਵੀ ਖਵਾਉਂਦਾ ਸੀ।
ਅੱਛਾ। ਅੱਛਾ।
ਹਾਂ ਯਾਰ, ਚਾਹ ਪਾਣੀ ਪਿਆਉਂਦਾ।
ਹਾਂ
ਜਿਹੜਾ ਬੰਦਾ ਇੱਜ਼ਤ ਕਰਦਾ ਨਾ, ਉਹਦੀ ਉਦੋਂ ਵੱਧ ਇੱਜ਼ਤ ਕਰਨੀ ਚਾਹੀਦੀ ਹੈ।
ਹਾਂ। ਵੜਿੰਗ ਕਹਿੰਦਾ ਮੈਂ ਵੀ ਇੱਜ਼ਤ ਬਹੁਤ ਕਰਦਾ।
ਉਹ ਆਪਦੇ ਥਾਂ ਤੇ ਸਹੀ ਹੈ, ਉਹ ਆਪਦੇ ਥਾਂ ਤੇ ਸਹੀ ਹੈ।
ਹਾਂ ਕਰ। ਹਾਂ, ਉਹ ਕਹਿੰਦਾ ਚੌਂਕਾ ਮਾਰਨਾ ਮੈਂ, ਚੌਕਾ ਮਾਰਨਾ ਵੜਿੰਗ ਕਹਿੰਦਾ।
ਹੈਂ ਹੈਂ ਉਹ ਵਰਕਾ ਹੀ ਪਾੜਦੇ ਚੌਂਕੇ ਚੁੰਕੇ ਵਾਲਾ ਤਾਂ।
ਅੱਛਾ,
ਹਾਂ, ਵਰਕਾ ਹੀ ਪਾੜਦੇ। ਵਾਹ ਬਾਈ ਵਾਹ।
ਉਹ ਕਹਿੰਦਾ ਤੁਹਾਡੀ ਧੀ ਖੜੀ ਹੈ ਜਿਤਾਇਓ।
ਹੈਂ, ਸਾਡੀਆਂ ਵੀ ਧੀਆਂ ਹੈਗੀਆਂ ਯਾਰ, ਸਾਡੀਆਂ ਧੀਆਂ ਵੀ ਹੈਗੀਆਂ ਜਿਹੜੀਆਂ ਰੁਲਦੀਆਂ ਫਿਰਦੀਆਂ।
ਉਹ ਕਹਿੰਦਾ ਤੁਹਾਡੀ ਧੀ ਖੜੀ ਹੈ ਜਿਤਾਇਓ ਅੱਜ। ਹਾਂ
ਹਾਂ, ਇਹ ਤਾਂ 4 ਦਿਨ ਹੈ।
ਹਾਂ।
ਇਹ ਢਿੱਲੋਂ ਸਾਹਿਬ ਸਾਡੇ ਕੋਲੇ ਆ ਹਰ ਵੇਲੇ।
ਹੂੰ। ਅੱਛਾ।
ਗਿੱਦੜਬਾਹਾ ਚ ਜਦੋਂ ਮਰਜ਼ੀ ਇਹਨਾਂ ਦੇ ਜਾਓ, ਇੰਨਾ ਪਰਿਵਾਰ ਹੈ।
ਉਹ ਕਹਿੰਦਾ ਗਿੱਦੜਬਾਹਾ ਮੇਰਾ ਪਹਿਲਾ ਪਿਆਰਾ, ਵੜਿੰਗ ਕਹਿੰਦਾ ਪਹਿਲਾ ਪਿਆਰਾ ਗਿੱਦੜਬਾਹਾ, ਕਹਿੰਦਾ ਲੁਧਿਆਣੇ ਤਾਂ ਹੁਣ ਵਗ ਗਿਆ, ਗਿੱਦੜਬਾਹਾ ਪਹਿਲਾ ਪਿਆਰਾ ਕਹਿੰਦਾ ਮੇਰਾ।
ਤੇ ਲੁਧਿਆਣੇ ਗਿਆ ਕਿਉਂ ਫਿਰ?
ਹੈਂ?
ਲੁਧਿਆਣੇ ਗਿਆ ਕਿਉਂ ਫਿਰ ਛੱਡ ਕੇ?
ਉਹ ਕਹਿੰਦਾ ਲੁਧਿਆਣੇ ਵਾਲੇ ਬਾਜਾਂ ਮਾਰਦੇ ਸੀ।
ਹੈਂ,
ਕਹਿੰਦਾ ਲੁਧਿਆਣੇ ਵਾਲੇ ਬਾਜਾਂ ਮਾਰਦੇ ਸੀ।
ਲੁਧਿਆਣੇ ਵਾਲੇ ਆਵਾਜ਼ਾਂ ਨਹੀਂ ਮਾਰਦੇ।
ਹਾਂ, ਹੋਰ ਕੀ ਮਾਰਦਾ?
ਹੈਂ, ਲੁਧਿਆਣੇ ਵਾਲੇ ਆਵਾਜ਼ਾਂ ਨਹੀਂ ਮਾਰਦੇ, ਸਾਨੂੰ ਆਪ ਨੂੰ ਆਵਾਜ਼ਾਂ ਚਾਹੀਦੀਆਂ ਵੀ ਅਸੀਂ ਦਿੱਲੀ ਪਹੁੰਚ ਗਏ।
ਅੱਛਾ,
ਹਾਂ, ਉਹ ਆਵਾਜ਼ਾਂ ਵੱਜਦੀਆਂ ਸੀ।
ਉਹ ਬਾਜਾਂ।
ਹਾਂ
ਕਹਿੰਦਾ ਚਲੋ ਫਿਰ ਹੁਣ ਇੱਕ ਇੱਕ ਲੁਧਿਆਣੇ ਵਗ ਗਿਆ, ਕਹਿੰਦਾ ਸਾਡਾ ਹੁਣ ਗਿੱਦੜਬਾਹੇ ਵੀ ਜਿਤਾ ਦਿਓ ਫਿਰ ਕੋਈ।
ਯਾਰ, ਐਤਕੀ ਤਾਂ ਯਾਰ ਨਹੀਂ ਯਾਰ, ਐਤਕੀ ਤਾਂ ਵਰਕਾ ਹੀ ਪਾੜ ਦਿਓ ਯਾਰ।
ਹੈਂ? ਅੱਛਾ,
ਹਾਂ, ਵਰਕਾ ਹੀ ਪਾੜ ਦਿਓ ਯਾਰ।
ਇਹਨੂੰ ਤਾਂ ਕਹਿੰਦੇ ਦਲ ਬਦਲੂ, ਕਹਿੰਦੇ ਡਿੰਪੀ ਦਾ ਦਲ ਬਦਲ ਗਿਆ, ਆਪਦੇ ਨਾਲ ਹੀ ਗਦਾਰੀ ਕਰ ਗਿਆ।
ਆਪਦਿਆਂ ਨਾਲ ਨਹੀਂ ਕੀਤੀ, ਇਹਨਾਂ ਤੇ ਥੋੜਾ ਜਿਹਾ ਲੱਗਿਆ ਸੀ ਦੋਸ਼ ਕਾਲੀ ਕਰਕੇ ਬਾਈ।
ਹੈਂ? ਹਾਂ।
ਮੈਂ ਕੱਟੜ ਕਾਲੀ ਐ।
ਅੱਛਾ।
ਹਾਂ, ਕੱਟੜ ਕਾਲੀ ਐ।
ਹਾਂ
ਕਾਲੀ ਜੇ ਉੱਠਦੇ ਨਾ ਬੰਦਾ, ਚੱਲ ਬਾਈਕਾਟ ਨਾ ਕਰਦੇ, ਕੁਛ ਨਾ ਕੁਛ ਤਾਂ ਵੋਟ ਪੈਂਦੀ।
ਹਾਂ ਹਾਂ।
ਫਿਰ ਇਹਨੇ ਵੀ ਚਾਅ ਨੂੰ ਨਹੀਂ ਛੱਡਿਆ ਯਾਰ, ਕੋਈ ਇਹਦਾ ਮਜਬੂਰੀ ਬਣੀ ਐ ਇਹਨੂੰ, ਕੋਈ ਚਾਅ ਨੂੰ ਨਹੀਂ।
ਅੱਛਾ, ਹੁਣ ਤੁਸੀਂ ਅਕਾਲੀ ਦਲ ਦੇ ਕੰਨੀ ਹੋ ਕਿ ਡਿੰਪੀ ਕੰਨੀ ਹੋ?
ਅਸੀਂ ਡਿੰਪੀ ਨਹੀਂ ਨਾ।
ਅਕਾਲੀ ਦਲ ਨਹੀਂ? ਤੇ ਜੇ ਅਕਾਲੀ ਦਲ ਤੋਂ ਸੁਖਬੀਰ ਆਉਂਦਾ ਫੇਰ?
ਹੈਂ, ਫੇਰ ਉਹਦੇ ਨਹੀਂ ਸੈਂ, ਫੇਰ ਪੱਕਾ ਉਹਦੇ ਨਹੀਂ ਸੈਂ।
ਫੇਰ ਜੇ ਸੁਖਬੀਰ। ਅੱਛਾ, ਤੁਹਾਨੂੰ ਲੱਗਦਾ ਵੀ ਸੁਖਬੀਰ ਨੇ ਗਲਤੀ ਕਰ ਲਈ ਐਤਕੀ ਨਾ ਆ ਕੇ ਜਿੱਤੇ
ਹਾਂ, ਨਾ ਆ ਕੇ ਤਾਂ ਨਾ ਉਹਨੇ ਵੋਟ ਬੰਨੀ ਰੱਖਣੀ ਸੀ ਪੱਕਾ ਯਾਰ।
ਜਿੱਤ ਜਾਂਦਾ ਫਿਰ ਸੁਖਬੀਰ?
ਹਾਂ ਹਾਂ, ਪੱਕਾ ਜਿੱਦਾਂ ਗਲਤੀ ਕਰ ਲਈ।
ਗਲਤੀ ਕਰ ਲਈ ਫਿਰ ਤਾਂ ਨਾ, ਹਨਾ? ਬਾਈ ਕੀ ਲੱਗਦਾ, ਕੀ ਲੱਗਦਾ ਕਿਹੜਾ ਜਾਊ?
ਉਹ ਦੱਸੀ ਜਾਂਦਾ ਬਈ ਤਿੰਨਾਂ ਦਾ ਇੱਕੋ ਜਿਹਾ ਹੀ ਆ ਮੁਕਾਬਲਾ, ਇੱਕੋ ਜਿਹਾ ਹੀ ਤਿੰਨਾਂ ਦਾ।
ਹੈ? ਤਿੰਨਾਂ ਕਿਹੜੇ ਕਿਹੜੇ ਤਿੰਨਾਂ ਦਾ? ਕਿਹੜੇ ਕਿਹੜੇ ਤਿੰਨਾਂ ਦਾ?
ਤਿੰਨਾਂ, ਰਾਜੇ ਦਾ ਤੇ ਡਿੰਪੀ ਦਾ ਤੇ ਉਹਦਾ ਹਾਂ।
ਤੇ ਮਨਪ੍ਰੀਤ ਤੇ ਹੋਰ ਵੀ ਇੱਥੇ ਇੱਕ ਕੋਟਲੀ ਮੁੰਡਾ ਖੜਾ ਹੈ ਤੇ ਸੁਖਰਾਜ ਨਿਆਮੀ ਵਾਲਾ, ਉਹਦਾ ਨਹੀਂ ਪਤਾ।
ਉਹਦਾ ਨਹੀਂ ਪਤਾ ਬਈ। ਨਹੀਂ, ਆਪਾਂ ਨੂੰ ਨਹੀਂ ਪਤਾ ਬਾਈ।
ਕੀ ਲੱਗਦਾ ਬਾਪੂ ਜੀ, ਕਿਹੜੇ ਦੀ ਹਵਾ?
ਸਾਨੂੰ ਤਾਂ ਯਾਰ ਡਿੰਪੀ ਦੀ ਹਵਾ ਲੱਗਦੀ ਹੈ।
ਅੱਛਾ, ਕਿਉਂ? ਇਹੋ ਜਿਹਾ ਕੀ ਕਰ ਡਿੰਪੀ ਜਿੱਤੇ ਨਹੀਂ ਹਜੇ ਤੱਕ, ਕੀ ਕਰਤਾ ਡਿੰਪੀ ਨੇ?
ਡਿੰਪੀ ਨੇ ਸਾਡੇ ਖਾਲ ਵੀ ਬਣਾਏ ਆ, ਪੈਸੇ ਦਿੱਤੇ ਆ ਉਹਨੇ।
ਹਾਂ, ਹਾਂ,
ਫਿਰ ਇਹ ਕਿਹੜੇ ਬਾਦਲ ਵਾਲੇ, ਇਹਨਾਂ ਤਾਂ ਸਾਡੇ ਹੱਦੋਂ ਜ਼ਿਆਦਾ ਕੰਮ ਕੀਤੇ ਆ।
ਅੱਛਾ।
ਮਨਪ੍ਰੀਤ ਨੇ।
ਹਾਂ।
ਮਨਪ੍ਰੀਤ ਨਾਲ ਮੇਰੀ ਗੱਲ ਵੀ ਹੋਈ ਸੀ।
ਹਾਂ।
ਮੈਂ ਤੂੰ ਸਾਨੂੰ ਛੱਡ ਗਿਆ, ਅਸੀਂ ਤੈਨੂੰ ਨਹੀਂ ਛੱਡਿਆ।
ਅੱਛਾ।
ਹੁਣ ਵੀ ਤੈਨੂੰ ਜਿਤਾਵਾਂਗੇ।
ਮਨਪ੍ਰੀਤ ਨੂੰ?
ਹਾਂ।
ਅੱਛਾ।
ਤੇ ਅਸੀਂ ਆ ਤਾਂ ਵੀ ਸਾਡੇ ਖਾਲ ਤੂੰ ਬਣਾਏ ਐ, ਮੋਟਰਾਂ 18-18 ਹਜ਼ਾਰ ਚ ਤੂੰ ਲੁਹਾਈਆਂ ਸਾਡੇ, ਹੋਰ ਕਿਸੇ ਨੇ ਕੱਖ ਨਹੀਂ ਕੀਤਾ ਸਾਡੇ ਪਿੰਡ ਦਾ।
ਹਾਂ, ਹਾਂ, ਅੱਛਾ, ਤੇ ਰਾਜੇ ਨੇ?
ਰਾਜੇ ਨੇ ਕੁਛ ਨਹੀਂ ਕੀਤਾ, ਐਵੇਂ ਆਪਾਂ ਨੂੰ ਤੈਨੂੰ ਕਹੀ ਦੇ।
ਅੱਛਾ, ਹੋਰ
ਆ ਇੱਕ ਅੱਡਾ ਪਵਾਤਾ ਉਹਨੇ ਸਾਡਾ ਹੋਰ ਨਹੀਂ ਕੋਈ, ਐਵੇਂ ਕੋਈ ਆਖੀ ਜਾਵੇ ਕੁਛ ਨਾ।
ਰਾਜੇ ਵੜਿੰਗ ਨੇ, ਹੋਰ ਨਹੀਂ ਕੋਈ?
ਇਹ ਕਿਹੜੇ ਬਾਦਲ ਵਾਲੇ, ਇਹਨਾਂ ਨੇ ਕੰਮ ਸਾਡੇ ਬਹੁਤ ਕੀਤੇ, ਸਾਨੂੰ ਰੋਟੀ ਇਹਨਾਂ ਨੇ ਪਾਇਆ।
ਬਾਦਲ ਕਹਿੰਦੇ?
ਹਾਂ।
ਅੱਛਾ, ਤੇ ਫਿਰ ਐਤਕੀ ਹੁਣ ਮਨਪ੍ਰੀਤ ਬਾਦਲ ਕੰਨੀ ਹੋ ਕਿ ਡਿੰਪੀ ਕੰਨੀ ਹੋ?
ਮਨਪ੍ਰੀਤ ਬਾਦਲ ਕੰਨੀ ਹੋਵਾਂਗੇ, ਡਿੰਪੀ ਤੋਂ।
ਨਾਲੇ ਕਹਿੰਦੇ ਡਿੰਪੀ ਦੀ ਹਵਾ।
ਨਹੀਂ, ਪੈਸੇ ਉਹਨੇ ਵੀ ਮਤਲਬ ਲਾਏ ਆ ਸਾਡੇ ਪਿੰਡ ਤੇ, ਗੱਪ ਨਹੀਂ ਮਾਰਦੇ।
ਹਾਂ, ਅੱਧੀਆਂ ਅੱਧੀਆਂ ਵੋਟਾਂ, ਅੱਧੀਆਂ ਡਿੰਪੀ ਨੂੰ, ਅੱਧੀਆਂ ਬਾਦਲ ਨੂੰ।
ਪੈਸੇ ਉਹਨੇ।
ਐ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਵੀ ਤੁਸੀਂ, ਮੈਂ ਤੁਹਾਡੀ ਗੱਲ ਕਰਦਾ।
ਚੱਲ ਐਂ ਕਰ ਦਿਆਂਗੇ ਆਪਾਂ। ਵੀ ਗੱਲ ਹੈ, ਇਹਨਾਂ ਨੇ ਸਾਡੇ ਦੋਵਾਂ ਘਰਾਂ ਨੇ ਕੰਮ ਕੀਤੇ ਐ। ਇਹ ਅੱਜ ਖੰਡ ਕੇ ਤਾਂ ਕੋਈ ਗੱਲ ਨਹੀਂ।
ਤੇ ਗੇੜੇ ਤਾਂ ਤੁਹਾਡੇ ਕੰਨੀ ਆ ਦਿੰਦੇ ਫਿਰਦੇ ਆ, ਗੇੜੇ ਤਾਂ ਆ ਦਿੰਦੇ ਫਿਰਦੇ ਆ ਤੁਹਾਡੇ ਪਿੰਡ 'ਚ।
ਨਹੀਂ ਜੀ, ਗੇੜੇ ਦੇਣ ਨੂੰ ਕਿਹੜਾ ਕਿਸੇ ਨੂੰ ਹਟਾਈਦਾ, ਸਾਰੀ ਦੁਨੀਆ ਹੀ ਗੇੜੇ ਦੇਈ ਜਾਂਦੀ ਹੈ।
ਕੀ ਹਾਂ,
ਖੜੇ ਆ? ਆ ਵੀ ਬਹੁਤ ਵਧੀਆ, ਤਿੰਨੇ ਮੁਕਾਬਲਾ ਇੱਕੋ ਹੈ ਇਹਨਾਂ ਦਾ।
ਅੱਛਾ।
ਤਿੰਨਾਂ ਦਾ ਫਾਕਾ ਮੁਕਾਬਲਾ ਹੈ।
ਹਾਂ। ਰਾਜਾ ਕਹਿੰਦਾ ਮੈਂ ਕੰਮ ਬਹੁਤ ਕਰਾਇਆ, ਲੈ ਚੌਂਕਾ ਮਾਰੂ ਕਹਿੰਦਾ ਐਤਕੀ।
ਨਹੀਂ, ਕੰਮ ਕੁੰਮ ਤਾਂ ਐਵੇਂ ਆਖੀ ਬਾਦਲਾਂ ਨੇ ਕੀਤੇ ਪਹਿਲਾਂ, ਜੇ ਮੋਟਰਾਂ ਮਾਟਰਾਂ ਦਿੱਤੀਆਂ, ਜੋ 18,000 ਚ ਮੋਟਰ ਲਵਾਈ ਹੈ।
ਐਤਕੀ ਉਹ ਤਾਂ ਪਿੱਛੇ ਹਟ ਗਏ, ਲੱਗਦਾ ਨਹੀਂ ਵੀ ਗਲਤੀ ਕਰ ਲਈ, ਜਿੱਤੀ ਜਾਂਦੇ।
ਹਾਂ, ਗਲਤੀ ਕਰ ਲਈ, ਸੁਖਬੀਰ ਉੱਠਦਾ ਜਿੱਦਾਂ ਹੀ।
ਅੱਛਾ।
ਜਿੱਦਾਂ ਹੀ ਸੁਖਬੀਰ।
ਯਾਦ ਆਉਂਦੀ ਹੈ ਫਿਰ ਸੁਖਬੀਰ ਜੇ ਐਤਕੀ ਖੜ ਜਾਂਦਾ ਸੁਖਬੀਰ?
ਹਾਂ, ਜਿੱਤਣਾ ਹੀ ਉਹਨੇ।
ਅੱਛਾ, ਪੱਕਾ।
ਦੋਨਾਂ ਨੂੰ ਹਰਾਉਂਦਾ ਜੀ।
ਬਾਪੂ, ਇਹ ਵੀ ਲੱਗਦਾ ਵੀ ਗਲਤੀ ਹੋ ਗਈ ਵੀ ਸੁਖਬੀਰ ਅੱਗੇ ਕੇ ਆ ਜਾਂਦੇ, ਜਿੱਤੀ ਜਾਂਦੇ, ਵੀ ਕੰਮ ਕਰਿਆ ਜਾਂਦੇ ਕੋਲੇ ਬਾਦਲ ਕਹਣੇ।
ਮੈਂ ਤਾਂ ਉਹਨੂੰ ਆਖਤੇ ਮਨਪ੍ਰੀਤ ਨੂੰ, ਮੈਂ ਤੁਸੀਂ ਸਾਡਾ ਪਿੰਡ ਛੱਡਿਆ, ਗਿੱਦੜਬਾਹੇ ਸੀਟ ਤੇ ਉੱਠੀ ਜਾਂਦੇ, ਭਲਾ ਹਰੀ ਜਾਂਦੇ, ਜਿਹਦੇ ਅਸੀਂ ਤੁਹਾਡੇ ਮਗਰੀ ਸੈਂ ਵੀ ਤਾਂ ਅਸੀਂ ਤੁਹਾਡੇ ਮਗਰੀ ਸੈਂਗੇ। ਅੱਛਾ, ਕੋਈ ਤੁਸੀਂ ਛੱਡ ਹੀ ਗਏ ਤੇ ਫਿਰ ਹੁਣ ਅਸੀਂ ਹੁਣ ਕੀ ਕਰੀਏ? ਤੇ ਕਿ ਤੁਰਨਾ ਹੀ ਹੈ, ਵੋਟ ਤਾਂ ਪਾਉਣੀ ਹੈ।
ਕੀ ਲੱਗਦਾ ਬਾਈ ਫਿਰ?
ਕਿ ਬਰਾਬਰ ਜੇ ਹੈ ਜੀ ਤਿੰਨੇ ਤਰ੍ਹਾਂ।
ਤਿੰਨੇ ਤਰ੍ਹਾਂ ਬਰਾਬਰ ਆ?
ਬਰਾਬਰ ਹੀ ਹੈ, ਬਰਾਬਰ।
ਕਿਹੜਾ ਭਲਵਾਨ ਲਿਜਾਊ ਫਿਰ ਐਤਕੀ?
ਸਾਡਾ ਚਾਹੁੰਦੇ ਤਾਂ ਜੀ ਮਨਪ੍ਰੀਤ ਨੂੰ ਹੀ ਹੈ ਜ਼ਿਆਦਾ ਤਾਂ।
ਕਿਉਂ, ਮਨਪ੍ਰੀਤ ਨੇ ਕੀ ਕਰਤਾ ਇਹ ਜਿਹਾ?
ਮਨਪ੍ਰੀਤ ਪਹਿਲਾਂ ਸਾਨੂੰ ਮੋਟਰਾਂ ਦੇ ਕੇ ਗਿਆ ਜੀ।
ਹਾਂ।
ਤੇ ਇੱਥੇ ਆ ਬਰਾਨੀ ਏਰੀਆ ਸੀਗਾ ਜੀ, ਕਿਥੇ ਟਿੱਪ ਪਾਣੀ ਦਾ ਨਹੀਂ ਲੱਗਦਾ ਸੀਗਾ।
ਹਾਂ।
ਮੋਟਰਾਂ ਲੱਗੀਆਂ ਜੀ 18-18 ਹਜ਼ਾਰ ਚ, ਅੱਜ 80 ਮਣ ਝੋਨਾ ਹੁੰਦਾ ਜੀ, ਲੱਖ ਰੁਪਏ ਦਾ ਝੋਨਾ ਹੁੰਦਾ।
ਪਰ ਭਾਜਪਾ ਤਾਂ ਕਹਿੰਦੇ ਕਿਸਾਨਾਂ ਦੀ ਵਿਰੋਧੀ ਆ।
ਚਲੋ ਠੀਕ ਹੈ ਜੀ, ਅੱਡੋ ਅੱਡੀ ਜਿੰਨੀਆਂ ਮੂੰਹ ਆਉਣੇ ਗੱਲਾਂ ਜੀ, ਬੋਲਣਾ ਤਾਂ ਹੋਇਆ ਹੀ ਕਿਸੇ ਨੇ।
ਹਾਂ।
ਹਾਂ।
ਤੇ ਰਾਜੇ ਨੇ ਕੀਤਾ ਕੁਛ?
ਰਾਏ ਨੇ ਡੱਕਾ ਨਹੀਂ ਕੀਤਾ ਜੀ।
ਅੱਛਾ।
ਡੱਕਾ ਵੀ 5 ਸਾਲ।
ਦੋ ਵਾਰੀ ਕਿਵੇਂ ਜਿੱਤ ਗਿਆ, ਡੱਕਾ ਨਹੀਂ ਕੀਤਾ?
ਪਤਾ ਨਹੀਂ ਕੀ ਉਹਦੇ ਮੁਕੱਦਰਾਂ 'ਚ ਹੀ ਲਿਖਿਆ ਜੀ, ਮੁਕੱਦਰ ਹੀ ਲਿਖਿਆ ਉਹਦੇ।
ਤੇ ਫਿਰ ਜੇ ਐਤਕੀ ਵੀ ਮੁਕੱਦਰਾਂ 'ਚ ਲਿਖਿਆ ਹੋਇਆ?
ਐਤਕੀ ਨਹੀਂ ਲਿਖੀਦਾ ਫਿਰ।
ਕਿਉਂ?
ਐਤਕੀ ਨਹੀਂ ਲਿਖਦਾ।
ਐਤਕੀ ਕਿਹੜਾ ਜਿੱਤੂ ਫਿਰ?
ਐਤਕੀ ਵੇਖੋ ਸਮਾਂ ਦੱਸੂਗਾ ਜੀ ਇਹਦਾ।
ਨਹੀਂ, ਤੁਹਾਨੂੰ ਕਿਹੜਾ ਲੱਗਦਾ?
ਸਮਾਂ ਹੁਣ ਕੀ ਕਹਿ ਸਕਦੇ।
ਪਿੰਡ 'ਚ ਰਹਿੰਦੀ ਹੋ, ਪਿੰਡ 'ਚ ਵਿਚਰਦੇ ਹੋ, ਕਿਹੜਾ ਕਹਿੰਦਾ ਪਿੰਡ 'ਚ ਵੀ ਕਿਹੜਾ ਜਾਊ ਐਤਕੀ?
ਨਹੀਂ ਪਿਲੇ ਜਾਊਗਾ।
ਅੱਛਾ, ਤੇ ਤੁਸੀਂ ਕਿੱਧਰ ਜਾਓਗੇ?
ਅਸੀਂ ਸਾਂਝੇ ਬੰਦੇ ਆ, ਤਾਂ ਕੰਮ ਵਾਲੇ ਬੰਦੇ, ਸਾਂਝੇ ਬੰਦੇ ਆ ਅਸੀਂ ਤਾਂ ਹਰੇਕ ਦੇ।
ਬਟਨ ਦਾ ਦੱਬੋਗੀ?
ਬਟਨ ਦੱਬ ਦਿਆਂਗੇ ਜਿੱਥੇ ਜੀ ਕੀਤਾ ਜੀ।
ਕਿੱਧਰ ਕਰੂ ਜੀ?
ਜੀ ਉਹ ਮੌਕੇ ਤੇ ਹੀ ਜਦੋਂ ਅੰਦਰ ਵੜ ਉਦੋਂ ਬਣਦਾ ਮਨ, ਉਹ ਭਾਵੇਂ ਕੁਛ ਮਰਜ਼ੀ ਆਖੀ ਅੱਗੇ।
ਅੱਛਾ, ਅੰਦਰ ਜਾ ਕੇ ਮਨ ਬਣੂ।
ਹਾਂ, ਅੰਦਰ ਜਾ ਕੇ ਮਨ ਬਣਦਾ।
ਕਿੱਧਰ ਬਣ ਸਕਦਾ ਮਨ, ਕਿ ਨਹੀਂ ਪਤਾ?
ਐ ਨਹੀਂ ਪਤਾ ਜੀ।
ਹੈਂ?
ਅਜੇ ਨਹੀਂ ਪਤਾ ਜੀ।
ਨਾਲੇ ਨਾਲੇ ਮਨਪ੍ਰੀਤ ਤਾਰੀਫਾਂ ਕਰੀ ਜਾਂਦੇ ਹੋ, ਨਾਲੇ ਕਹਿੰਦੇ ਮਨ।
ਤਾਰੀਫਾਂ ਜ਼ਰੂਰ ਹੈ ਜੀ ਉਹਦੀਆਂ, ਜਿਹੜੀ ਗੱਲ।
ਰਾਜਾ ਮਰੂਗਾ।
ਕਿਉਂ?
ਮਰੂਗਾ।
ਉਹ ਤਾਂ ਕਹਿੰਦਾ ਮੈਂ ਜਿੱਤੂ, ਚੌਕਾ ਮਾਰੂ।
ਖੁੱਦੇ ਐ ਜਿੱਤੂ ਤੂੰ ਸਾਡੇ ਪੈਸੇ ਖਾ ਗਿਆ।
ਕੀ ਹੋ ਗਿਆ?
ਟੱਟੇ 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 ਖਾ ਟੱਟੇ ਖਾ ਕੇ ਪੜਦੀਆਂ।
ਅੱਛਾ।
ਸੀਕ ਰਹੇ ਖਾ ਕੇ ਟੱਟੀਆਂ ਦੀ ਮਾਂ।
ਤੇ ਉਹ ਬਾਲਟੀ ਵਾਲੇ ਵੀ ਖੜੇ ਆ ਬਾਪੂ।
ਉਹ ਬਾਲਟੀ ਕਿਹੜੇ ਬਾਲਟੀ ਵਾਲੇ?
ਰਾਜ ਨਿਯਮੀ ਵਾਲਾ।
ਪੂਰਾ ਪੂਰਾ ਬੇਕੂਫ ਵਾਧੂ ਉਹਦਾ, ਉਹ ਹੀ ਫਿਰਦਾ ਤਾਂ, ਉਹ ਹੀ ਫਿਰਦਾ।
ਉਹ ਕਹਿੰਦਾ ਜਿੱਤੂਗਾ।
ਜਿੱਤੂ ਮਾਰ ਜਿੱਤੂ ਇੱਥੇ ਆ ਕੇ।
ਹੈਂ?
ਚਲੋ ਮੁਸ਼ਕਿਲ ਆ।
ਕੋਟਲੀ।
ਕਿਹੜੀ ਕੋਟਲੀ?
ਕੋਟਲੀ ਖੜਾ ਇੱਕ ਇੱਥੋਂ।
ਉਹ ਮੈਨੂੰ ਪਤਾ ਕਿਹੜੀ ਕੋਟਲੀ।
ਮਨਪ੍ਰੀਤ ਬਾਦਲ ਵੀ ਆ ਬਾਪੂ।
ਹਾਂ ਠੀਕ ਹੈ, ਹੈਗਾ ਹੈਗਾ।
ਤੇ ਉਹਦਾ ਕਿਵੇਂ ਲੱਗਦਾ? ਉਹ ਕਹਿੰਦਾ ਮੈਂ ਜਿੰਨੇ ਕੰਮ ਮੈਂ ਕਰਤੇ ਕਿਸੇ ਨੇ ਕਰੇ ਨਹੀਂ ਹਜੇ ਤੱਕ।
ਬਹੁਤ ਕੰਮ ਕਰ ਹੈਗਾ।
ਹੈਂ?
ਬਹੁਤ ਕੰਮ ਕਰਿਆ।
ਬਹੁਤ ਕੰਮ ਕਰਿਆ।
ਮੋਟਰ ਲਵਾਤੀਆਂ, ਸੜਕਾਂ ਲਵਾਤੀਆਂ।
ਹਾਂ।
ਇਹ ਦੋ ਬੰਦੇ ਪਰ ਆਸ ਝਾੜੂ ਤੇ ਮਨਪ੍ਰੀਤ, ਇਹ ਬੇਕਾਰ ਯਾਰ ਇਹ।
ਅੱਛਾ।
ਹਾਂ।
ਇਹ ਦੋ ਵਧੀਆ ਗਏ।
ਵਧੀਆ ਕੰਮ ਵੀ ਜਿੱਤੇ ਜਿੱਤੇ ਕੁਝ ਰਹੇ, ਜਿੱਤੇ ਦੋ ਜਣੇ ਕੋਈ ਤੇ ਕਰਮੇ।
ਅੱਛਾ, ਝਾੜੂ ਨੇ ਕੰਮ ਵਧੀਆ ਕੀਤੇ ਆ?
ਹਾਂ ਵਧੀਆ ਕੀਤਾ।
ਹੁਣ ਤੱਕ?
ਮੌਜ ਬਣੇ ਤਾਂ ਲੈਟ ਪੈਸੇ ਲਾਉਂਦਾ ਮੁਫਤ ਬੈਠੇ ਆ, ਮੋਟਰਾਂ ਫੁੱਲ ਚੱਲਦੀਆਂ।
ਅੱਛਾ।
ਅਸੀਂ ਰਹਿਣਾ ਹਾਂ, ਬਾਗੋ ਬਾਗ, ਬਾਗੋ ਬਾਗ।
ਬਾਗੋ ਬਾਗ ਕੰਮ। ਕੀ ਬਣਦਾ ਫਿਰ, ਕੀ ਬਣਦਾ?
ਆਪਾਂ ਤਾਂ ਵੀਰੇ ਪਿੰਡ 'ਚ ਨਹੀਂ ਰਹਿੰਦੇ, ਆਪਾਂ ਤਾਂ ਬਾਹਰ ਰਹੀਦਾ, ਡੀਪੂ 'ਚ ਕੰਮ ਕਰੀਦਾ ਬਠਿੰਡਾ।
ਰਹੀਦਾ, ਵੋਟ ਤਾਂ ਬਣੀ ਹੋਊ।
ਵੋਟ ਤਾਂ ਹਾਂ ਬਣੀ ਹੈ।
ਕਿੱਧਰ ਲੱਗਦਾ ਐਤਕੀ ਡੀਪੂ ਵਾਲਿਆਂ ਦੇ?
ਦੇਖੋ ਵੀਰੇ, ਤਿੰਨਾਂ ਦੇ ਮੁਕਾਬਲੇ ਫਸਵੇਂ ਆ ਦੇਖੋ।
ਹਾਂ।
ਉਹ ਤਾਂ ਉਦੋਂ ਹੀ ਪਤਾ ਲੱਗਣਾ ਜਿੱਦੇ ਗਿਣਤੀ ਹੋਣੀ ਆ ਵੀ ਕਿਹੜੇ ਪਾਸੇ ਨੂੰ ਬਾਜੀ ਪਲਟਦੀ ਆ।
ਅੱਛਾ, ਤੁਹਾਨੂੰ ਕੀ ਲੱਗਦਾ ਕਿਹੜਾ ਲੈ ਆ ਸਕਦਾ?
ਦੇਖੋ ਕਿਸੇ ਨੂੰ
ਕੰਮ ਕੁਮ ਕਿਹਨੇ ਕੀਤੇ ਆ ਵੱਧ?
ਕੰਮ ਤਾਂ ਹੁਣ ਹਾਲ ਤੁਸੀਂ ਦੇਖੇ ਹੀ ਆ, ਦੇਖ ਲਓ ਇੱਧਰ ਮਾੜਾ ਜਿਹਾ ਦਿਖਾ ਦਿਓ ਆ ਖਾਲੀਆਂ ਦੇ ਆਹ ਦੇਖ ਲਓ, ਆ ਗਰਕ ਖਾਲੀਆਂ ਬੰਦ ਪੰਗਾਂ ਸਾਰੀਆਂ, ਕਿਹੜੇ ਕੰਮ ਹੋਏ?
ਪਿੰਡਾਂ ਵਾਲੇ ਤਾਂ ਕਹਿੰਦੇ ਬਹੁਤ ਕੰਮ ਹੋਏ ਵੇ ਸਾਡੇ ਪਿੰਡ।
ਕੁਝ ਨਹੀਂ ਹੋਇਆ।
ਰਾਜਾ ਕਹਿੰਦਾ ਮੈਂ ਵਿਕਾਸ ਬਹੁਤ ਕੀਤਾ।
ਕਿਸੇ ਨੇ ਹਵਾ ਨਹੀਂ ਦਿਖਾਈ ਆ ਕੇ। ਰਾਜੇ ਤੋਂ ਆ ਅੱਡਾ ਬਣਾਇਆ, ਮਿਹਣੇ ਮਾਰ ਮਾਰ ਕੇ ਬਣਾਇਆ। ਇੱਥੇ ਜਿੱਦੇ ਅੱਡੇ ਤੇ ਆਉਂਦਾ ਸੀਗਾ ਸਾਰੇ ਅੱਡੇ ਵਾਲੇ ਘੇਰ ਲੈਂਦੇ ਸੀ, ਇੰਨੇ ਬੰਦੇ ਬੈਠੇ ਆ ਪੁੱਛ ਲਓ।
ਹਾਂ।
ਜੇ ਉਹਨੇ ਆਪਦੇ ਕਹਿਣ ਤੇ ਬਣਾਤਾ ਤਾਂ ਮਿਹਣੇ ਮਾਰ ਮਾਰ ਕੇ ਬਣਵਾਇਆ। ਜਦੋਂ ਜਾਂਦਾ ਸੀ ਅੱਡੇ ਤੇ ਖੜਦੇ ਆ, ਅੱਡੇ ਦਾ ਤਾਂ ਹਾਲ ਵੇਲਾ ਰਾਜਾ ਬਸ ਸ਼ਰਮੋ ਸ਼ਰਮੀ ਬਣਾਤਾ ਇੱਕ।
ਹੋਰ ਕੋਈ ਨਹੀਂ ਕੀਤਾ?
ਹੋਰ ਕੀ ਹੈ ਹੋਰ?
ਢਿੱਲੋਂ ਨੇ ਕੰਮ ਕੁਮ?
ਕੰਮ ਤਾਂ ਹੀ ਹੁਣ ਉਹਨਾਂ ਨੇ ਜਦੋਂ ਸਰਕਾਰ ਹੈ ਨਹੀਂ ਸੀਗੀ ਉਦੋਂ ਤਾਂ ਉਹਨਾਂ ਨੇ ਆਪਦੇ ਫੰਡ ਵੀ ਦੇ ਦੇ ਕੇ ਸਾਡੇ ਕੰਮ ਕਰਵਾਏ ਆ ਪਿੰਡ 'ਚ।
ਸੀਗੀ।
ਹਾਂ, ਇਹ ਉਦੋਂ ਐਮਐਲਏ ਨਹੀਂ ਬਣੇ ਸੀਗੇ, ਇਹਨਾਂ ਨੇ ਉਦੋਂ ਕੰਮ ਕਰਵਾਏ ਆ ਸਾਡੇ, ਪੱਕੇ ਖਾਲ ਵੀ ਕਰਵਾਏ ਆ ਇਹਨਾਂ ਨੇ, ਹੋਰ ਕੰਮ ਵੀ ਪਿੰਡ ਦੇ ਕਰਵਾਏ ਆ।
ਤੇ ਮਨਪ੍ਰੀਤ ਬਾਦਲ?
ਉਹਨਾਂ ਦੇ ਦੇਖੇ ਨਹੀਂ ਅਸੀਂ ਪਿੰਡ 'ਚ
ਕੋਟਲੀ ਵੀ ਖੜਾ ਇੱਕ ਇੱਥੋਂ ਕਿਸਾਨਾਂ ਦਾ ਆਗੂ। ਹਾਂ ਹਾਂ। ਜਿੱਤੂ ਉਹ ਵੀ ਲੱਗਦਾ।
ਹਾਂ, ਉਹ ਤਾਂ ਜਿੱਤੇ ਖੜਾ ਯਾਰ।
ਹੈ
ਉਹ ਜਿੱਤੇ ਹੀ ਖੜਾ ਆਈ ਯਾਰ ਜਿੱਦਾਂ।
ਕਿਉਂ?
ਹਾਂ, ਮੈਂ ਪੈਸੇ ਲੈ ਕੇ ਬਾਈ ਨਾ ਮੌਕੇ ਤੇ ਐ ਥੋੜਾ ਜਿੱਤੀ ਦਾ ਲੈ ਕੇ ਕਾਰ ਚੱਲ। ਹੁਣ ਮੈਂ ਸਪੀਕਰ ਲਾ ਕੇ ਚੱਲ ਬਣਾ ਵੀ ਮੈਂ ਜਿੱਤੂਗਾ। ਆ ਬਾਲਟੀ ਵਾਲੇ ਅੱਜ ਆ ਗਏ ਜੇ, ਪਹਿਲਾਂ ਇਹਦੇ ਬਰਾਬਰ ਮੁਕਾਬਲਾ ਇਹਨਾਂ ਦਾ।
ਆ ਬਾਲਟੀ ਵਾਲੇ?
ਹਾਂ, ਬਰਾਬਰ ਸੀ ਜੇ ਪਹਿਲਾਂ ਆਏ। ਹਾਂ।
ਅੱਛਾ।
ਇਹਨਾਂ ਨੇ ਆਖਿਆ ਖੁਣ ਪਰ ਗੰਨੇ ਵਾਲਾ ਢੂਈ ਮਾਰ ਗਿਆ ਤੇ ਆਪਾਂ ਵੀ ਚਲੋ ਮਾਰ ਲੈਨੇ ਆ। ਢੂਈ ਨਹੀਂ ਵੱਜਦੀ ਯਾਰ ਦੀ, ਅਸੀਂ ਤੇ ਤਿੰਨਾਂ ਮੁਕਾਬਲਾ ਇਹਨਾਂ ਦਾ ਹੀ ਹੈ।
ਇਹ ਤਾਂ ਕਹਿੰਦਾ ਮੈਂ ਗਿੱਦੜਬਾਹੇ 'ਚ ਹੀ ਰਿਹਾ।
ਉਹ ਹਰਿਆ ਗਿੱਦੜ ਵਿੱਚ ਨਾ ਗੰਨੇ ਵਾਲਾ ਕਿਹੜਾ ਵੋਟਾਂ ਲੈ ਗਿਆ, ਵਿਖਾਓ ਸਾਡੇ ਪਿੰਡ ਕਿਤੇ ਵਾਹ ਵਿਖਾਈ ਉਹਨੇ।
ਓਹੋ।
ਇੱਕ ਦਿਨ, ਹਾਂ, ਇੱਕ ਦਿਨ ਵੀ ਮੂੰਹ ਹੀ ਵਿਖਾ ਜੇ।
ਅੱਛਾ।
ਜਾਂ ਆਵਾਜ਼ ਨੂੰ ਕਹਿੰਦੇ ਇਹਨਾਂ ਨੇ ਵੀ ਚੱਕ ਕੇ ਉਹ ਹਥਿਆਰ ਵਾਲੇ ਵੀ ਖੋਣੀ ਗੰਨੇ ਦਾ ਕਰਕੇ ਜ਼ਿਆਦਾ ਪਈ ਜਾਣੀਆਂ।
ਹਾਂ।
ਆਹ ਗੱਲ ਆ ਬਾਤ।
ਐਤਕੀ ਵੀ ਗੰਨਾ ਕੋਟਲੀ ਕੋਲੇ ਆ।
ਹਾਂ, ਤੇ ਲਈ ਫਿਰ ਗੰਨਾ। ਹਾਂ, ਉੱਥੇ ਪੱਟਦੇ ਆ, ਦੋ ਗੰਨੇ ਖੜੇ ਖੇਤ।
ਅੱਛਾ।
ਹਾਂ।
ਪੈਂਦੀਆਂ ਨਹੀਂ ਵੋਟਾਂ?
ਵੋਟ ਵਾਟ ਕੁਛ ਨਹੀਂ ਪੈਂਦੀ।
ਉਹ ਤਾਂ ਕਹਿੰਦਾ ਮੈਂ ਇੱਥੇ ਲੋਕਾਂ 'ਚ ਹੀ ਰਿਹਾ, ਲੋਕਾਂ ਦੇ ਦੁੱਖਾਂ ਸੁੱਖਾਂ 'ਚ ਵਿਚਰਦਾ ਰਿਹਾ।
ਇੱਥੇ ਮੈਂ ਉਹਦੀਆਂ ਸੁਣ ਕੇ ਹਟਿਆ ਮੰਡੀ 'ਚ ਪਰਸੋਂ ਹੀ।
ਹਾਂ, ਕੀ ਕਹਿੰਦਾ?
ਮਗਰੋਂ ਦਾ ਇਹ ਗਦਾਰ ਬਣ ਜਾਂਦੇ ਤੁਸੀਂ।
ਹਾਂ।
ਵੀ ਉਧਰ ਵੋਟਾਂ ਪੈ ਜਾਂਦੀਆਂ। ਮੈਂ ਬੋਲੀ ਦਾ ਪਹਿਲਾਂ ਸਮਝ ਕੇ ਲਾ ਲਾ ਆਪਦੀ।
ਅੱਛਾ।
ਇਹੋ ਜਿਹੇ ਕੰਮ ਕਰਦੇ।
ਤੁਹਾਨੂੰ ਹੀ ਗਦਾਰ ਕਹਿ ਕੇ ਨੇੜੇ।
ਹੂੰ, ਐਵੇਂ ਆਖੀਏ ਵੀ ਮੁਕਾਬਲਾ ਤਿੰਨਾਂ ਦਾ ਬਰਾਬਰ ਹੈ।
ਹਾਂ।
ਤੇ ਬਾਜੀ ਡਿੰਪੀ ਮਾਰ ਜੂਗਾ।
ਅੱਛਾ, ਪੱਕੀ?
ਨਾਲੇ ਮੈਂ ਕਾਂਗਰਸੀ ਹਾਂ।
ਆਏ ਹਾਏ।
ਬਾਜੀ ਡਿੰਪੀ ਮਾਰ ਜੂਗਾ।
ਦਿਲ ਕੀ ਦਿਲ ਡਿੰਪੀ ਡਿੰਪੀ ਕਰਦਾ ਫਿਰ?
ਹਾਂ, ਕਰਦਾ ਜੋ ਸੈਂ ਡਿੰਪੀ ਦਾ ਪਹਿਲਾਂ ਬਾਦਲਾਂ ਨੇ ਸੀ, ਐ ਕੀਤੀ ਹੋਈ ਸੈਂ।
ਤੇ ਫਿਰ ਗੂਠਾ ਕਿੱਧਰ ਦੱਬੋਗੇ ਅੱਜ?
ਕਿਉਂ ਨਾ?
ਗੂਠਾ ਕਿੱਧਰ ਦੱਬੋਗੇ?
ਗੂਠਾ ਆਪਾਂ ਤਾਂ ਘਰ ਦੇ ਭਲਾ ਪੰਜੇ ਦੇ ਨੱਪੀ ਜਾਣਾ, ਆਪਾਂ ਤਾਂ ਉੱਥੇ ਨੱਪਣਾ।
ਕਿੱਥੇ?
ਡਿੰਪੀ ਮਗਰੀ।
ਅੱਛਾ, ਤੇ ਫਿਰ ਇਹ ਤਾਂ ਫਿਰ ਗਲਤ ਨਹੀਂ ਹੋ ਜੂ ਵੀ ਘਰ ਦੇ ਉੱਧਰ ਜਾਂਦੇ ਤੁਸੀਂ ਡਿੰਪੀ?
ਜਾਣ, ਡਿੰਪੀ ਨੇ ਕੰਮ ਕੀਤੇ ਆ।
ਅੱਛਾ।
ਘਰੋਂ ਰੁਪਈਏ ਲਾ ਕੇ ਦਿੱਲੀ ਧਰਨਾ ਲੱਗਿਆ, ਬੱਸਾਂ ਕਿੰਨਾ ਚਿਰ ਤੇਲ ਸਾੜਿਆ ਪੱਲਿਓਂ। ਅੱਜ ਕੋਈ 5 ਰੁਪਈਆਂ ਦਾ ਕਿ ਬੋਤਲ ਨਹੀਂ ਪਿਆਉਂਦਾਗਾ।
ਹਾਂ।
ਨਾ ਤਾਂ ਕਿੱਧਰ ਜਾਂਦੀ ਸੀ ਬੱਸ।
ਤੁਹਾਡੇ ਪਿੰਡ ਦੇ ਕਹਿੰਦੇ ਰਾਜੇ ਨੇ ਕੀਤਾ ਹੀ ਕੁਛ ਨਹੀਂ, ਤੁਸੀਂ ਕਹਿੰਦੇ ਕਾਂਗਰਸੀ ਆ।
ਤੇ ਰਾਜੇ ਉਹ ਯਾਰ ਕਰਿਆ ਨਹੀਂ ਭਲਾ, ਮੰਨ ਗਿਆ ਤੈਨੂੰ ਮੈਂ ਨਾ ਮੈਂ ਵੀ ਆਪਾਂ ਕਰਿਆ ਨਹੀਂ, ਚਲੋ ਕਾਂਗਰਸੀ ਨਹੀਂ ਕਰਿਆ ਤਾਂ ਆਪਾਂ ਕਾਹਨੂੰ ਡਾਂਗ ਮਾਰਦੇ ਸੀ। ਆਹ ਮਾਂ ਵੀ ਲੜ ਲੜ ਕੇ ਪਵਾਇਆ।
ਅੱਛਾ।
ਵੀ ਅੱਡਾ ਪਾ ਜਾਏਗਾ ਸਾਡਾ ਚੰਗਾ ਰਹੇਗਾ, ਕਹੋ ਸਾਡਾ ਫੌਜੀ ਬੈਠਾ, ਉਹਨੇ ਬਹੁਤ ਮਿਹਣੇ ਮੁਹਣੇ ਮਾਰੇ, ਫੇਰ ਜਾ ਕੇ ਪਵਾਇਆ। ਇਹ ਵੀ ਕੁਛ ਸ਼ਰਮਾ ਲਾ ਗਿਆ ਤੇ ਕੁਛ ਪਿੰਡ 'ਚ ਹੋਰ ਮੁੰਡਾ ਹੀ।
ਸ਼ਰਮਾ ਕਿਹੜਾ?
ਜਿਹੜਾ ਤਾਂ ਇੱਥੋਂ ਵਾਲਾ ਪ੍ਰਧਾਨ ਆ ਮੂਹਰੇ।
ਪ੍ਰਿਤਪਾਲ?
ਨਾ।
ਅੱਛਾ, ਤੁਹਾਡਾ ਪ੍ਰਧਾਨ ਜਿਹੜਾ ਮੂਹਰੇ, ਉਹ ਲਾ ਗਿਆ।
ਉਹ ਲਾ ਗਿਆ। ਮੁੜ ਕੇ ਨੂੰ ਪਤਾ ਨਹੀਂ ਦਿੱਤੇ ਕਿ ਨਹੀਂ ਦਿੱਤੇ।
ਅੱਛਾ।
ਆਹ ਹੈਗਾ ਕੋਈ।
ਫਿਰ ਹਵਾ ਤੁਹਾਡੇ ਡਿੰਪੀ ਦੀ ਪੂਰੀ ਆ।
ਹਾਂ, ਫੁੱਲ।
ਹੈਂ?
ਮਤਲਬ ਵੀ ਜਿਹੜਾ ਇਹ ਹੈ ਰਾਜਾ, ਰਾਜਾ ਮਤਲਬ ਤਿੰਨ ਵਾਰੀ ਲੋਕਾਂ ਨੇ ਜਿਤਾਇਆ ਬਹੁਤ ਪ੍ਰੇਮ ਨਾਲ।
ਹਾਂ।
ਮਤਲਬ ਵੀ ਹੁਣ ਨਹੀਂ, ਹੁਣ ਡਿੰਪੀ ਜਿੱਤੂਗਾ। ਡਿੰਪੀ ਨੇ ਸਾਡੇ ਕੰਮ ਬਹੁਤ ਕਰੇ ਆ।
ਅੱਛਾ।
ਤੇ ਖਾਲਾਂ 'ਚ ਪਾਈਪ ਵੀ ਪਾਏ, ਹਰੇ ਨੇ ਵੀ ਪਾਏ ਆ।
ਪੱਕੇ ਹੋਏ ਹੈ?
ਪੱਕੇ ਜੀ।
ਕੀ ਲੱਗਦਾ ਜੀ ਫਿਰ ਐਤਕੀ?
ਉਹ ਡਿੰਪੀ ਜਿੱਤੂਗਾ ਬਾਈ।
ਅੱਛਾ, ਰਾਜਾ ਕਹਿੰਦਾ ਮੈਂ ਜਿੱਤੂ।
ਉਹ ਰਾਜਾ ਤੁਰਿਆ ਫਿਰੇ ਕਿਤੇ ਘਰੇ ਦਾ ਬਣਾ ਜਿੱਤ ਜੇ।
ਹਾਂ।
ਉਹ ਨਹੀਂ ਜਿੱਤ ਸਕਦਾ।
ਉਹ ਕਹਿੰਦਾ ਚੌਂਕਾ ਮਾਰਨਾ ਐਤਕੀ।
ਉਹ ਮਾਰ ਗਿਆ ਚੌਂਕਾ। ਸਾਡੇ ਹੱਥ 'ਚ ਆ, ਸਾਡੇ ਹੱਥ 'ਚ।
ਅੱਛਾ।
ਹਾਂ।
ਨਹੀਂ ਕਰਦੇ। ਮਨਪ੍ਰੀਤ ਕਹਿੰਦਾ ਮੈਂ ਵੀ ਜਾ ਸਕਦਾ।
ਉਹ ਮਨਪ੍ਰੀਤ ਉਹ ਥੋੜਾ ਜਿਹਾ 10 12 ਸਾਲ ਛੱਡ ਗਿਆ।
ਅੱਛਾ, ਨਹੀਂ ਨਹੀਂ ਤਾਂ ਬਲੇਟ ਦਿੰਦਾ।
ਨਹੀਂ ਵਲੇਟ ਦਿੰਦਾ ਫਿਰ।
ਅੱਛਾ, ਡਿੰਪੀ ਨੂੰ ਤਾਂ ਐਂ ਕਹਿੰਦੇ ਦਲ ਬਦਲ ਗਿਆ, ਦਲ ਬਦਲੂਗਾ ਇਹ ਕਹਿੰਦੇ ਲੋਕ ਹੈ।
ਉਹ ਬਦਲੇ ਜਾਂ ਨਾ ਬਦਲੇ, ਐ ਕਾ ਡਿੰਪੀ ਜਿੱਤੂਗਾ।
ਅੱਛਾ।
ਬਸ ਗੱਲ ਮੁੱਕ।
ਤੇ ਮਨਪ੍ਰੀਤ ਬਾਦਲ?
ਉਹਨੇ ਯਾਰ ਬਹੁਤ ਕਰਿਆ ਸਾਡੇ।
ਫਿਰ ਐਤਕੀ ਤੁਸੀਂ ਕਹਿੰਦੇ ਡਿੰਪੀ ਜਿੱਤੂ, ਫਿਰ ਤਾਂ ਉਹਨੇ ਕੀਤਾ।
ਯਾਰ ਉਹ ਆ ਵਿੱਚ ਮੈਂ ਭਾਵੇਂ ਸਕੇ ਸਕੇ ਆ, ਪਰ ਕਦੇ ਉਹ ਕਰ ਦਿੰਦੇ, ਕਦੇ ਉਹ ਅੱਡ ਹੋ ਗਏ ਤਾਂ ਵੱਖਰੀ ਗੱਲ ਆ ਉਹ ਪਰ ਕਰਿਆ ਇਹਨਾਂ ਦੋਵਾਂ ਨੇ ਦਾਸ ਦਾ ਦਾਸ ਨੇ ਤੇ ਬਾਦਲ ਨੇ ਭਰਾ ਸੀਗੇ, ਇਹਨਾਂ ਨੇ ਕਰੇ ਕੰਮ ਜਿੰਨੇ ਕਰੇ ਆ, ਮੰਡੀ ਬਣਾਈ ਆ ਸਾਡੇ ਦਾ, ਸਕੂਲ ਬਣਾਏ ਆ ਸਾਡੇ ਆਹ ਸੜਕਾਂ ਬਣਾਈਆਂ ਸਾਡੇ, ਆਹ ਹੋਰ ਚੀਜ਼।
ਇੱਕ ਵੀ ਮੇਰੇ ਪਿੰਡ ਦੇ ਵਿੱਚੋਂ ਕੋਈ ਵੀ ਬੰਦਾ ਹੱਥ ਖੜਾ ਕਰਕੇ ਕਹਿ ਦੇ ਵੀ ਰਾਜੇ ਵੜਿੰਗ ਨੇ ਕੋਈ ਨੀਂਹ ਪੱਥਰ ਰੱਖਿਆ ਤਾਂ ਇੱਥੇ, ਇੱਕ ਵੀ ਕੰਮ ਨਹੀਂ ਕੀਤਾ, ਇੱਕ ਵੀ ਕੰਮ ਨਹੀਂ ਕੀਤਾ ਮੇਰੇ ਪਿੰਡ 'ਚ। ਠੀਕ ਆ, ਅਸੀਂ ਕੀਤੇ ਆ। 2.5 ਸਾਲਾਂ ਦਾ ਮੈਂ ਰਿਪੋਰਟ ਕਾਰਡ ਦਿੱਤਾ ਸੀਗਾ ਸਰਪੰਚੀ ਇਲੈਕਸ਼ਨ ਤੋਂ ਪਹਿਲਾਂ। ਗਰਾਊਂਡ ਬਣਾ ਕੇ ਦਿੱਤਾ, ਸੜਕਾਂ ਬਣਾ ਕੇ ਦਿੱਤੀਆਂ, ਗਲੀਆਂ ਬਣਾ ਕੇ ਦਿੱਤੀਆਂ, ਡਿਸਪੈਂਸਰੀ ਦੇ ਵਿੱਚ ਲੈਟਰਿਨ ਬਾਥਰੂਮ ਬਣਾ ਕੇ ਦਿੱਤੇ ਆ, ਸਕੂਲ ਦਾ ਕੰਮ ਚੱਲੀ ਜਾਂਦਾ ਉਹ ਬਣਵਾ ਕੇ ਦਿੱਤੀ ਆ, ਆਪਾਂ ਕੰਧ ਕਢਵਾ ਕੇ ਦਿੱਤੀ ਆ।
ਢਿੱਲੋਂ ਸਾਹਿਬ ਜਿੱਤਣਗੇ ਜੀ।
ਕਿਉਂ, ਇਹੋ ਜਿਹਾ ਕੀ ਕਰਤਾ ਢਿੱਲੋਂ ਸਾਹਿਬ ਨੇ?
ਢਿੱਲੋਂ ਸਾਹਿਬ ਨੂੰ ਮੌਕਾ ਦੇਣਾ ਚਾਹੀਦਾ ਜੀ, 2.5 ਸਾਲ ਬਾਕੀ ਹੈ, ਇਹਨੂੰ ਜ਼ਰੂਰ ਦੇਖਣਾ ਚਾਹੀਦਾ ਵੀ ਕੀ ਕੰਮ ਕਰਦਾ। ਨਾ ਕਰੂਗਾ ਤਾਂ ਸਮਾਂ ਅੱਗੇ ਫੇਰ ਆ ਜਾਣਾ ਵੋਟਾਂ ਦਾ ਜੀ। ਇੱਕ ਵਾਰੀ ਮੌਕਾ ਜ਼ਰੂਰ ਦੇਣਾ ਚਾਹੀਦਾ ਇਹ ਬੰਦੇ ਨੂੰ।
ਤੁਸੀਂ ਇਹ ਦੇਖੋ ਬਈ, ਨੌਕਰੀਆਂ ਦੀ ਗੱਲ ਕਰਦੇ ਨਾ ਆਪਾਂ, ਮਾਨ ਸਾਹਿਬ ਕਹਿੰਦੇ ਅਸੀਂ ਨੌਕਰੀਆਂ ਦਿੱਤੀਆਂ। ਮੇਰੇ ਪਿੰਡੋਂ 4 ਨੌਕਰੀਆਂ ਮਿਲੀਆਂ ਗੀਆਂ, ਇੱਕ ਵੀ ਪੈਸਾ ਨਹੀਂ ਦਿੱਤਾ ਕਿਸੇ ਨੇ ਵੀ, ਕੋਈ ਸਿਫਾਰਿਸ਼ ਨਹੀਂ ਲੱਗੀ। ਠੀਕ ਆ, ਦੋ ਆਂਗਣਵਾੜੀ 'ਚ ਲੱਗੇ ਆ, ਇੱਕ ਕੁੜੀ ਪੰਜਾਬ ਪੁਲਿਸ 'ਚ ਲੱਗੀ ਆ, ਟਰਾਂਸਪੋਰਟ ਦੇ ਵਿੱਚ ਇੱਕ ਮੁੰਡਾ ਲੱਗਿਆ। 4 ਨੌਕਰੀਆਂ ਮਿਲੀਆਂ। ਜਿੱਥੇ ਇਹ ਕਹਿੰਦੇ ਹੁੰਦੇ ਆ, ਕਿੱਥੇ ਮਿਲੀ ਨੌਕਰੀ, ਤਾਂ ਇਹ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਪਿੰਡੋਂ ਵੀ 4 ਨੌਕਰੀਆਂ ਮਿਲੀਆਂ। ਮਾਨ ਸਰਕਾਰ ਇੱਕ ਸੱਚੀ ਸੁੱਚੀ ਪਾਰਟੀ ਆ, ਆਮ ਆਦਮੀ ਪਾਰਟੀ, ਉਹਨਾਂ ਦੇ ਅਸੀਂ ਸਿਪਾਹੀ ਆ, ਲੱਗੇ ਪਏ ਆ, ਕੰਮ ਚੱਲੀ ਜਾਂਦੇ ਆ। 2.5 ਸਾਲਾਂ ਦੇ ਵਿੱਚ ਅੱਜ ਤੱਕ ਵੀ ਕੋਈ ਕੰਮ ਗਿਣਾ ਦੇਣੇ ਅਕਾਲੀ ਦਲ ਜਾਂ ਕਾਂਗਰਸ ਵਾਲੇ ਵੀ ਅਸੀਂ ਆਹ ਕੀਤਾ। ਅਸੀਂ ਗਿਣਾਉਂਦੇ ਆ, ਅਸੀਂ ਵੀ ਆਹ ਕੰਮ ਕੀਤੇ ਆ, ਅਸੀਂ ਸਾਡਾ ਰਿਪੋਰਟ ਕਾਰਡ ਆ ਵੀ ਅਸੀਂ ਆਹ ਯਾਰ ਕੰਮ ਕੀਤੇ ਆ 2.5 ਸਾਲਾਂ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਧੰਨਵਾਦ ਬਾਈ।